ਲਓ ਜੀ, ਤੜਕੇ ਉੱਠ ਕੇ ਆ ਗਏ ਸੀ ਆਪਾਂ ਭੀਸ਼ ਕੇ ਘਰੇ। ਕੜਾਹੀ ਚੱਲੀ ਜਾਂਦੀ, ਕੜਾਹੀ ਦਾ ਕੰਮ ਹੋ ਗਏ 2-3 ਦਿਨ ਚੱਲਦੀ ਨੂੰ। ਆਹ ਤਾਂ ਆਟਾ ਗੁੰਨੀ ਜਾਂਦੀ ਹੈ। ਦੇਖੋ, ਬਾਲੋ ਸ਼ਾਹੀਆਂ ਦੇ ਦਰਸ਼ਨ ਕਰਾਉਣਾ ਤੁਹਾਨੂੰ। ਮਿਸਤਰੀ ਲੱਗੇ ਪਏ ਨੇ ਤੇ ਸ਼ੱਕਰਪਾਰੇ ਨਿਕਲੀ ਜਾਂਦੇ। ਇੱਧਰ ਦੇਖੋ ਜਲੇਬੀਆਂ। ਹੋਰ ਜੀ? ਚਲੋ। ਆ ਗਿਆ ਬੱਬੀ ਡਾਊਨ। ਹੋਰ ਬੱਬੀ, ਠੀਕ ਠਾਕ? ਹਾਂ।
ਕਰਤੀ ਪੀਣੀ ਇਹਦੀ ਨਾ, ਪਹਿਲਾਂ ਇਹ ਪੀਣ ਪਿੱਛੇ ਚਪੇੜੇ ਖਾਧੇ ਆ।
ਕਿਆ ਮਿਸਤਰੀ, ਕਿਵੇਂ ਆ? ਹੋ ਗਈ ਬਾਲੂ ਸ਼ਾਹੀ ਤਿਆਰ? ਹੋ ਗਈ ਤਿਆਰ?
ਮੇਰੀ ਗੱਲ ਸੁਣ ਬਾਈ।
ਪਾ ਦੇ ਡਿਜ਼ਾਈਨ ਪੂਰੇ, ਕੋਈ ਚੱਕਰ ਹੀ ਨਹੀਂ, ਜਿਵੇਂ ਤੇਰਾ ਜੀ ਕਰਦਾ।
500 ਰੁਪਏ ਸੈਂਡ ਕਰ ਸੀ ਤੇ ਮੈਂ ਕਿਹਾ ਜਦੋਂ ਬਾਈ ਆਏ, ਬਾਈ ਦੇ ਫੋਨ ਤੇ
500 ਬਾਈ ਕੋਲ ਚੱਲਦਾ ਨਹੀਂ ਗੂਗਲ
ਪੇ। ਚੱਲਦਾ ਨੀ? ਕਿਉਂ?
ਚਲਾਉਂਦਾ ਹੀ ਮੈਂ।
ਬਾਈ ਕਿੱਥੇ ਚਲਾਉਂਦਾ ਹੈ?
ਸਹੀ ਗੱਲ। ਚੱਕ ਦੀ ਉਹ।
ਮੈਂ ਚੜਾਉਂ ਉਹਨੂੰ। ਹੈਂ?
ਲਾਤਾ ਫੋਨ ਉਹਨੂੰ?
ਹਾਂ, ਉਹ ਕਹਿੰਦਾ ਆ ਜਾਓ, ਕਹਿੰਦਾ ਮੈਂ ਆ ਗਿਆ ਦੁਕਾਨ ਤੇ।
ਆਪਾਂ ਅੰਦਰ ਤਾਂ ਨਹੀਂ ਸਟਾਲ ਲਾਉਣੀ ਕੋਈ ਚਾਚਾ ਨਾ?
ਨਹੀਂ, ਨਹੀਂ, ਬਾਹਰ ਹੀ ਲੱਗਣੀ ਆ।
ਅੰਦਰ ਕੋਈ ਨਹੀਂ ਆ। ਅੰਦਰ ਤਾਂ ਮੌਸਮ ਲਾਇਸੈਂਸ ਹੋਇਆ ਨਾ।
ਹੈ, ਆਜੂ ਨਾ ਰਵਿੰਦਰ, ਐ ਥਾਂ ਬਹੁਤ ਹੈ, ਰਾਜੂ ਲੋਟਾ ਸਾਰਾ। ਹੈ?
ਹਾਂ, ਆ ਜਾਣਾ ਕਾਲੇ ਯਾਰ।
ਹੈ?
ਬੁੜੀਆਂ ਦਾ ਆਪਾਂ ਕੀਤਾ ਵਾ ਤਾਂ ਉੱਧਰ।
ਅੱਛਾ।
ਇੱਥੇ ਆਪਾਂ ਸਟਾਲਾਂ ਸਾਰੇ ਗਲੀ 'ਚ ਲਾਵਾਂਗੇ।
ਹਾਂ, ਫੇਰ ਉਵੇਂ ਲੋਟ ਆ ਜੂ ਨਾ।
ਇੱਥੇ ਤਾਂ ਆਪਾਂ ਮੇਜ਼ ਹੀ ਲਾਉਣੇ ਆ ਬਸ, ਡੀਜੇ ਵਾਲਾ ਇੱਥੇ ਹੋ ਜੂਗਾ ਕੰਮ।
ਹਾਂ।
ਇਹਦੇ ਆਸੇ ਪਾਸੇ ਸਾਰੇ ਇੱਥੇ ਦਾ ਚਲਾਉਣਾ ਟੈਂਟ ਤਾਂ ਉਸ ਤੋਂ ਹੀ ਆਪਣਾ ਗੇਟ ਤਾਂ ਹੀ, ਉਹ ਟਾਇਰਾਂ ਤਾਂ ਹੀ ਜਾ ਵੜਨਾ। ਗੇਟ ਜਾਂ ਬਾਜੂ ਐਂਟਰੀ। ਸਹੀ ਆ। ਡੀਜੇ ਵਾਲਾ ਇੱਧਰ ਕੰਨੀ ਤੇ ਹੋ ਜਾਣਾ ਇੱਥੇ ਨਾ। ਸਹੀ ਆ ਨਾ। ਇੱਧਰ ਬਹਿਣਾ ਬਹੁਤ ਆ। ਆਹ ਦਾ ਹੋ ਗਿਆ। ਬੁੜੀਆਂ ਦਾ ਹੀ ਆ, ਬੁੜੀਆਂ ਦਾ ਤਾਂ ਹੋ ਜਾਣਾ, ਉਹ ਸੌਖਾ ਹੋ ਜਾਣਾ।
ਹੈ ਨੂਰੂ, ਤੂੰ ਖਾਈ ਜਾਨੀ ਐ ਕੱਲੀ, ਸ਼ੂਗਰ ਹੋ ਜੂ ਤੈਨੂੰ। ਹੋਰ ਹੁਣ ਬਿੰਦੇ ਕੋਲ ਲੈ ਜਾਨੀ ਤੂੰ ਚੱਕ ਕੇ, ਕਿ ਬੋਤਲ ਖਾਤਰ ਲੈ ਜਾਨੀ ਐ ਅਸੀਂ?
ਐਂਟਰੀ ਕਰ ਦਿੱਤੀ ਹੈ ਗੱਭਰੂਆਂ ਨੇ।
ਹਾਂ।
ਪਰ ਘਰੇ ਕੋਈ ਮਿਲ ਨਹੀਂ ਰਿਹਾ।
ਚਮ ਚਮ ਤੋਂ।
ਚਮ ਚਮ ਨਾਲ ਸਵਾਗਤ ਆ ਆਪਣਾ।
ਭਲਵਾਨ ਖਾਤਰ ਲੈ ਜਾਂਦੇ ਆ, ਘੋੜੇ ਖਾਤਰ ਬਈ ਦੁੱਧ ਦਿੱਤਾ ਕਰਕੇ।
ਆਹ ਬਲੌਗਰ, ਬਲੌਗਰ ਬਲੌਗਰ।
ਨਾਲ ਬਰਫੀ।
ਇੱਧਰ ਬਲੌਗਰ।
ਲਿਖਿਆ ਹੋਇਆ ਸੀ।
ਮੈਂ ਉੱਥੇ ਲਿਖਿਆ ਸੀਗਾ, ਜਿਹੜੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇਹ, ਜਹਾਂ ਦਾਣਾ ਵਹਾਂ ਖਾਣਾ ਨਾਨਕ ਸੱਚ ਹੈ। ਵੀ ਕਾਲਿਆ ਬੰਦਾ ਮੇਰੀ ਮੇਰੀ ਕਰਦਾ ਤੁਰਿਆ ਫਿਰਦਾ। ਠੀਕ ਆ, ਜਦੋਂ ਬੰਦੇ ਦਾ ਕਿੱਥੇ ਵੀ ਇੱਕ ਭਾਵੇਂ ਬਾਹਰ ਲਿਖਿਆ, ਕਿਤੇ ਵੀ ਚੋਗ ਲਿਖਿਆ ਨਾ, ਉਹ ਬੰਦੇ ਨੇ ਆ ਕੇ ਛਕ ਲੈਣਾ। ਮੈਨੂੰ ਤੂੰ ਕੱਲ੍ਹ ਕਿਹਾ ਸੀਗਾ ਵੀ ਕੱਲ੍ਹ ਆ ਜਾ। ਮੈਂ ਨਹੀਂ ਆਇਆ ਕੱਲ੍ਹ, ਮੈਂ ਅੱਜ ਆਇਆ, ਮੇਰਾ ਅੱਜ ਲਿਖਿਆ ਸੀ ਕੰਮ।
ਭੈਣ ਚੋਦ ਨੂੰ ਇਹ ਗੱਲ ਇਹਨੂੰ ਹਜੇ ਹੁਣ ਸਮਝ ਲੱਗੀ ਏ ਮਹਿੰਦਰ ਨੂੰ।
ਚੱਪਲਾਂ ਪਾ ਲੈ ਨੂਰ।
ਸਮਝ ਤਾਂ ਆ ਗਈ।
ਸਮਝ ਆ ਗਈ।
ਅੱਧੀ ਜ਼ਿੰਦਗੀ ਦੀ ਆ ਕੇ ਸਮਝ ਲੱਗੀ ਭੈਣ।
ਹਾਂ, ਸਮਝ ਆ ਗਈ।
ਚੱਪਲਾਂ ਪਾ ਕੇ ਜਾ ਬਾਹਰ।
ਨਹੀਂ, ਸਹੀ ਹੈ, ਬਹੁਤ ਵਧੀਆ।
ਸਹੀ ਹੈ ਬੋਤਲ, ਸਹੀ ਹੈ। ਬੋਤਲੇ ਠੀਕ ਹੈ।
ਫੈਂਟਾਸਟਿਕ। अभी बैटरी लो है भाई।
ਹੈਂ?
बैटरी लो है। ਹੁਣ ਥੋੜੇ ਜਿਹਾ ਰਾਇ ਦੇਈ ਜਾਂਦੇ।
ਬਣੂ, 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 ਬਣੂ।
ਬਣੂ ਗੱਲ।
ਬਣੂ, ਬਣੂ, ਬਣੂ। ਚੱਲ, ਚੱਲ, ਹਾਂ, ਉਹਦੇ ਨਾਲ, ਓਏ, ਇਹਨਾਂ ਖੁੰਡੀ ਨਾਲ ਤਾਂ ਚੱਕ। ਉਹਦੇ ਨਾਲ, ਪਿੱਛੇ, ਹੈ ਨਾਲ ਤਾਂ ਚਕਾਈ ਮਾੜਾ ਜਿਹਾ। ਸਾਰਾ ਨਹੀਂ, ਸਾਰਾ ਨਹੀਂ।
ਆਪਦਾ ਸਹਾਰਾ ਰੱਖ ਖੁੰਡੀ ਤੇ, ਕੋਈ ਨਾ, ਇਹ ਤਾਂ ਕਰ ਲੈਣਗੇ। ਹਾਂ, ਇੱਥੇ, ਇੱਥੇ ਕਰ ਬਾਈ। ਇਹ ਵੀ ਸਹੀ ਹੈ। ਹਾਂ, ਸਾਰਾ ਵਲੌਗ ਹੀ ਮੇਰਾ ਬਣਾ ਦੇਗਾ ਫਿਰ ਤਾਂ ਤੂੰ।
ਹੋਰ ਯਾਰ।
ਕਿ ਮੇਰੇ ਤੇ ਰੱਖਣਾ ਅੱਜ ਫੋਨ।
ਇਹ ਵਲੌਗ ਕਦੋਂ ਬਣਾਉਂਦਾ?
ਉਹ ਚੱਲੀ ਜਾਂਦਾ ਹੈ।
ਆਹ ਵਲੌਗ ਚੱਲੀ ਜਾਂਦਾ।
ਗੁੰਨੂ ਮੁੰਨੂ। ਗੁੰਨੂ। ਹੈਂ? ਕਿਵੇਂ? ਕਿਹਦਾ? ਹੈਂ?
ਹੁਣ ਨਹੀਂ ਦੱਸ ਸਕਦਾ।
ਕਿਵੇਂ ਹੋਏ? ਦੇ। ਹੈਗੀ ਨਾ ਰੌਣਕਾਂ ਪੂਰੀਆਂ? ਹਾਂ। ਦੇ। ਹੋਰ ਕਿਵੇਂ ਹੋ? ਠੀਕ ਠਾਕ? ਕਿਵੇਂ ਹੋ?
ਇਹਨਾਂ ਨੇ ਤੈਨੂੰ ਵਾਇਰਲ ਕਰ ਦੇਣਾ।
ਅੱਛਾ।
ਇਹ ਆਪ ਤਾਂ ਹੈਗੇ ਹੀ ਆ ਕਮਲੇ ਜਿਹੇ।
ਠੀਕ ਹੈ, ਕਰੋ ਫਿਰ ਕੋਈ, ਦੱਸੋ ਕੋਈ, ਸੁਣਾਓ, ਸੁਣਾਓ ਕੋਈ ਗੱਲਬਾਤ, ਮੇਰੇ ਨੇੜੇ ਨਾ ਰਹੋ, ਤੁਸੀਂ ਸੁਣਾਓ ਕੋਈ ਗੱਲਬਾਤ।
ਰਾਂਝਾ।
ਹਾਂ, ਆਹ।
ਰਾਂਝਾ।
ਸਹੀ ਹੈ, ਹੈ ਵੀ ਰਾਂਝਾ ਹੀ ਹੈ, ਬਾਕੀ ਸਹੀ ਹੈ। ਹੈਂ?
ਆ ਗੁੰਨੂ।
ਆਹਾ।
ਇਹ ਜੀ, ਇਹ ਡਾਕਟਰ।
ਆਹ ਵਲੌਗ ਚ ਨਾ ਪਾਈਂ।
ਹਾਂ।
ਇਹ ਡਾਕਟਰ ਵੱਜਦਾ।
ਇਹ ਡਾਕਟਰ।
ਇਹ ਡਾਕਟਰ ਵੱਜਦਾ।
ਠੀਕ ਹੈ।
ਇਹਦਾ ਨਾਂ ਹੈਗਾ ਜੀ ਵਿਸ਼ਾਲ ਸਿੰਘ ਆਲੂ।
ਆਲੂ ਬੜੀਆ।
ਸਿਰਾ ਲਾ ਦੀਂ ਵਲੌਗ ਚ ਪਾ ਦੀਂ, ਵਲੌਗ ਚ ਪਾ ਦੀਂ।
ਤੈਨੂੰ ਚਾਹ ਪਾਣੀ ਹਰੇਕ ਵਾਰੀ ਮੈਂ ਫੜਾਉਣਾ ਹੁੰਦਾ ਨਾ।
ਬਸ।
ਕੋਈ ਨਹੀਂ, ਕੋਈ ਸੇਵਾ 'ਚ ਕਮੀ ਨਹੀਂ ਛੱਡਦਾ, ਆਹ ਚੀਜ਼ ਨਹੀਂ ਪਾਉਣੀ।
ਨਹੀਂ, ਨਹੀਂ ਪਾਉਣੀ ਆ ਯਾਰ।
ਸਬਸਕ੍ਰਾਈਬ ਕਰਾਓ।
ਜੇ ਨਾ ਪਾਈ ਨਾ, ਮੈਂ ਅਨਸਬਸਕ੍ਰਾਈਬ ਕਰ ਦੂੰ, 10 ਜਣਿਆਂ ਤੋਂ ਕਰਾਇਆ ਨਾ।
ਇਹਨੂੰ ਕਹਿ ਕਰਤੇ, ਜਿੰਨੇ ਕਰਤਾ ਉਹ ਤੋਂ ਦੁੱਗਣਾ ਕਰਾ।
ਨਾ ਚੱਲੂ ਪੁੱਤ, ਤਾਂ ਹੀ ਚੱਲੂ ਬਈ।
ਹੈਂ?
ਇਹ ਨਹੀਂ ਕੱਟਿਆ ਜਾਂਦਾ ਕੁਛ।
ਮੈਂ ਵੀ
ਬਾਈ, ਵਲੌਗ 'ਚ ਨਹੀਂ ਕੱਟੀ ਜਾਂਦਾ ਨਾ।
ਨਾ, ਨਾ, ਕੁਛ ਨਹੀਂ ਕੱਟਿਆ ਜਾਂਦਾ। ਜੇ ਕੇਰਾਂ ਇੱਕ ਵਾਰੀ ਪੈ ਗਿਆ, ਉਹੀ ਰਹੂ।
ਸੱਕਰ ਪਾਈ, ਸ਼ੱਕਰ ਪਾਈ ਕਰੋ ਸਾਰੇ।
ਸ਼ੱਕਰ ਪਾਈ, ਸ਼ੱਕਰ ਪਾਈ।
ਸਹੀ ਹੈ।
ਮੇਰੇ ਵਰਗਾ ਕੋਈ ਨਹੀਂ ਇੱਥੇ। ਉਹ ਸਵੇਰੇ ਤੋਂ ਛੁੱਟੀ ਆ।
ਦੇਖੋ ਬਈ, ਪੀਛੇ ਕਾ ਛੋਰ ਪੂਰੀ ਬਦਮਾਸ਼ੀ ਕਰਦਾ ਹੈ। ਇਹ ਪੀਛੇ ਕਾ ਛੋਟਾ ਇਹ ਵਿਸ਼ਾਲ, ਇਹ ਕਰਦਾ ਸਾਰੇ ਜਵਾਕਾਂ ਤੇ ਬਦਮਾਸ਼ੀ ਕਰਦਾ ਬਈ ਇਹ।
ਹਾਂ, ਤੇ ਇਹਦੀਆਂ ਫੋਟੋਆਂ ਫਾਟੋਆਂ ਅਸੀਂ ਦਿਖਾ ਦਿੰਦੇ ਆ।
ਹਾਂ।
ਸਹੁੰ ਪਾ ਕੇ ਗੱਲ ਕਰਨੀ ਆ।
ਠੀਕ ਹੈ।
ਠੀਕ ਆ।
ਇਹ ਘਰੇ ਆਪਦੇ ਜਿਵੇਂ ਘਰਦਿਆਂ ਨੂੰ ਪਿਆਰ ਕਰਨਾ ਚਾਹੀਦਾ, ਮਾਂ ਪਿਓ ਨੂੰ, ਹਨਾ, ਇਹ ਆਪਦੀ ਮਾਂ ਨੂੰ ਇੰਨਾ ਪੁੱਠਾ ਬੋਲਦਾ ਵੀ ਬਹੁਤ ਪੁੱਠਾ ਬੋਲਦਾ।
ਭਾਈ ਯਾਰ, ਮੈਂ ਕਦੋਂ ਪੁੱਠਾ ਬੋਲਦਾ? ਮੈਂ ਮਾਂ ਨੂੰ ਨਹੀਂ ਬੋਲਦਾ, ਤਾਈ ਨੂੰ ਬੋਲਦਾ।
ਹਾਂ, ਤਾਈ।
ਫਿਰ ਤਾਈ ਵੀ ਮਾਂ ਹੀ ਹੁੰਦੀ ਹੈ।
ਹੈਂ? ਉਹ ਯਾਰ, ਤਾਈ ਲੜਦੀ ਹੈ ਯਾਰ।
ਹਾਂ।
ਘਰੋਂ ਬਾਹਰ ਨਹੀਂ ਹੈਗਾ ਯਾਰ, ਤੂੰ ਕੀ ਲੈਣਾ ਰਾਂਝੇ?
ਕਿੰਨਾ?
ਬੂਟੇ ਖਾਲਸੇ ਕਾ ਤੂੰ ਹੋਊਗਾ। ਦੱਸਾਂ ਉਹਦਾ ਨਾਂ।
ਹੁਣ ਪਿੰਡ 'ਚ ਵੇਖ ਲੈ, ਘਰਦਿਆਂ ਨੂੰ ਪੁੱਠਾ ਬੋਲਦਾ, ਪਿੰਡ 'ਚ ਇੱਜ਼ਤ ਰਹਿਣੀ ਉਹਨੂੰ?
ਸਹੀ ਹੈ।
ਬੂਟੇ ਖਾਲਸੇ ਦਾ, ਬੁੱਗੀ ਦਾ, ਕੀ ਕੁਛ ਹੀ ਆਂਹਦੇ ਆ।
ਹਾਂ।
ਹੁਣ ਯਾਰ ਤੈਨੂੰ ਵੀ ਐਂ ਤਾਂ ਵਿਸ਼ਾਲ ਆਂਹਦੇ ਆ, ਆਲੂ ਆਂਹਦੇ ਆ।
ਹੁਣ ਲੋਕਾਂ ਦੀ ਬਈ
ਤੈਨੂੰ ਬਿੱਛੂ, ਇਹਨੂੰ ਬਿੱਛੂ ਆਂਹਦੇ ਆ, ਚੀਨੀ, ਫੁੱਲੋ ਚੀਨੀ ਆਂਹਦੇ ਆ।
ਹੈਂ? ਫੁੱਲੋ ਚੀਨੀ?
ਆਂਹਦਾ ਬਈ।
ਡਾਕਟਰ ਇਹਨੂੰ ਆਂਹਦੇ ਆ।
ਨਹੀਂ ਆਂਹਦਾ ਹੋਵੇ।
ਲੰਗਰ ਪਾੜ ਮਹਿਕਮਾ ਇਹਨੂੰ ਆਂਹਦੇ ਆ।
ਲੱਕੜ ਬਾ।
ਚਲੋ।
ਇਹ ਆਪਦਾ ਨਾਮ ਦੱਸੀ ਜਾਂਦਾ।
ਆ ਵੇਖ ਲੈ।
ਉਹ ਆ ਗਿਆ ਭਤੀਜਾ ਬਾਹਰ।
ਕੀ ਇਹ ਵਲੌਗ ਬਣਾ ਰਹੇ ਨਾ ਬੱਚਿਆਂ ਦਾ?
ਆ ਸਾਰਿਆਂ ਨੂੰ ਇਹ
ਯਾਰ, ਬੱਚੇ ਨੇ ਗਲਤ ਨਾਮ ਲੈ ਰਹੇ ਆ।
ਮੈਂ ਦਿਨਾਂ ਦੀਆਂ ਸਾਂਝਾਂ ਵੇ ਬਾਬੁਲ, ਅਸਾਂ ਸਿਦਕਾਂ ਨਾਲ ਹੰਢਾਈਆਂ, ਅੱਗ ਦੇ ਭਾਂਬੜ ਵਰਗੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਡਾਵਾਂ। ਚਿੜੀਆਂ ਦੀ ਚੀਚੀ ਨੀ, ਤੋਤਿਆਂ ਦੀ ਟੁਕਣੀ, ਦਿਲ ਫੜ ਕੇ ਸੋਚਾਂ ਨੀ, ਸੋਚਾਂ ਨੀ, ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸਣ ਤੇ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬੁਲ ਨੀ ਦੇਸਾਂ ਦਾ ਰਾਜਾ, ਮੈਂ ਆ ਕੇ ਬਾਪੂ ਨੂੰ ਬਾਵਾਂ।
ਅੱਛਾ।
ਠੀਕ ਆ, ਮੰਨੇ ਨਾਲ ਤਾਂ ਪੁੱਤ ਮਾਰਤਾ, ਹੁਣ ਉੱਥੇ ਬੈਠੇ ਐ ਮੌਕਾ ਪੱਟੀ ਜਾਂਦੇ ਰਹਿੰਦੇ ਆ। ਮੈਂ ਕਿਹਾ ਬਾਬਾ ਹੁਣ ਤਾਂ ਅਰਦਾਸ ਕਰਿਆ ਕਰੋ ਬਈ। ਹਾਂ, ਠੀਕ ਆ, ਹੱਸਣ ਵਾਲੀ ਗੱਲ ਨਹੀਂ, ਇਹ ਜਿਹੜਾ ਮੈਂ ਉਹੀ ਗੱਲ ਉੱਥੇ ਹੀ ਆ ਗਈ, ਠੀਕ ਆ, ਮਾਰਤਾ, ਮਾਰਿਆ ਕਿਉਂ? ਜਿਹੜੇ ਪਿਓ ਨੇ ਮਾਰਿਆ, ਉਹਦਾ ਭਰਾ, ਉਹਦਾ ਚਾਚਾ ਆਂਹਦਾ ਮੁੰਡੇ ਦਾ, ਆਂਹਦਾ ਇਹ ਤੇਰੀ ਔਲਾਦ ਹੀ ਨਹੀਂ। ਉਹਨੇ ਚੱਕੀ ਰਫਲ, ਉਹਨੇ ਤੁੰਨ ਤੋਂ ਚੱਕ ਕੇ ਫੈਰ ਮਾਰਤਾ, ਠੀਕ ਆ, ਮੁੰਡਾ ਮਰ ਗਿਆ, ਨਾਲੇ ਉਹਦਾ ਘਰ ਫੜ ਲਿਆ। ਸਰਦਾਰ ਜੀ, ਆਹ ਦੀਵਾਲੀ ਤੇ ਸਾਲ ਨਹੀਂ, 1.5 ਸਾਲ ਹੋ ਚੱਲਿਆ ਨੂੰ, ਆਹ ਦੀਵਾਲੀ ਤੇ ਉਹਦੀ ਭੈਣ ਮੁਲਾਕਾਤ ਕਰਨ ਆਈ, ਮਗਰ ਨਹੀਂ ਕੋਈ ਪੈਸੇ ਪਾਏ।
ਹੋਰ।
ਗਾਲਾਂ ਕੱਟ ਕਰੀ ਜਾਂਦਾ
ਜਦੋਂ ਗੱਲਾਂ ਕਰਦੇ ਆ।
ਹੈਂ? ਆ ਜਾ ਚੰਗਾ, ਆ ਜਾ।
ਪੈਗ ਪਾਇਆ, ਪੈਗ ਲਾ ਕੇ ਤੇ ਨਿਕਲ ਗਿਆ। ਆਪਣਾ ਕਹਿੰਦਾ ਪੈਗ ਪਾ, ਆਪਾਂ ਰੋਟੀ।
ਰਾਜੀ ਬੈਠਾ ਪੱਕ ਤੇ। ਮੇਰੀ ਦੇ ਪਿੱਛੇ ਦੀ ਜਿੱਦਾਂ ਇਹਨੂੰ ਮੈਂ 20 ਵਾਰੀ ਗਾਲਾਂ ਕੱਢੀਆਂ, ਘੱਟੋ ਘੱਟ ਪੰਜ ਵਾਰੀ ਗਾਲਾਂ ਕੱਢੀਆਂ।
ਤਾਰੀਆਂ ਤਾਂ ਹੀ ਕੱਢ ਗਿਆ।
ਇਹਨੂੰ ਕੱਢੀਆਂ ਮੈਂ ਗਾਲਾਂ ਪਰਸਨਲੀ ਤੌਰ ਤੇ, ਫੋਨ ਲਾ ਕੇ। ਹੁਣ ਚਾਹੁੰਦਾ ਤਾਂ ਇਹ ਵੀ ਮੇਰਾ ਗੁੱਸਾ ਕਰ, ਇਹ ਸੱਤ ਅਫਗਾਨਾ ਗੁੱਸਾ ਕਰ। ਦੂਜੀ ਤੂੰ ਮੇਰੇ ਲੱਫੜ ਦਾ ਕਿਉਂ ਗੁੱਸਾ? ਤੂੰ ਕਿਵੇਂ ਗੁੱਸਾ ਕਰਦਾ ਮੇਰੇ ਲੱਫੜ?
ਮੈਂ ਜੋਦਾ ਸਮਝੇ ਤੇਰੇ ਲੱਫੜ ਦਾ ਕੋਈ ਗੁੱਸਾ ਨਹੀਂ, ਤੂੰ 10 ਮਾਰ।
ਜੀ।
10 ਮਾਰ। ਇੱਧਰ ਗੱਲਾਂ ਨਾ ਮਾਰ, ਇੱਧਰ ਨਾ ਮਾਰ, ਮਾਰ।
ਤੇ ਇਹਨੇ ਵੀ ਗੁੱਸਾ, ਤੂੰ ਕਿਉਂ ਗੁੱਸਾ ਕਰਦਾ ਮੇਰਾ?
ਮੈਂ ਜੋਦਾ ਜੇ ਤੂੰ ਕਹਿੰਦਾ ਨਾ ਗੁੱਸਾ ਕਰਦਾ।
ਤੇ ਇਹਨੇ ਵੀ ਗੁੱਸਾ, ਇਹਨੂੰ ਮੈਂ ਪਤਾ ਕਿੱਡੇ ਗੱਲਾਂ ਗਾਲਾਂ ਕੱਢਦਾ।
ਸੋਨੇ ਗੁੱਸਾ ਨਹੀਂ ਕੀਤਾ। ਤੇਰਾ
ਠੀਕ ਹੈ ਜੀ।
ਇਹ ਦੂਰੀ ਵਾਰੀ ਭੁੱਖ ਲੱਗਣ ਲੱਗ ਪਈ।
ਹੋਰ।
ਤੂੰ ਬਚ ਗਿਆ ਬ੍ਰੋ, ਤੂੰ ਨੱਚਿਆ ਨਹੀਂ।
ਸਾਰੇ ਬਹਿ ਗਏ।
ਗਿਆ ਓਏ, ਓ ਪ੍ਰਾਹੁਣਾ ਸਮਝ ਗਿਆ ਓਏ।
ਕਾਲੇ ਬਲੌਗ
ਪ੍ਰਾਹੁਣਾ, ਕਾਲੇ ਬਲੌਗ ਦੇ, ਤੈਨੂੰ ਮੰਨ ਜਾਂਗੇ।
ਕਾਲੇ ਜਿਹੜਾ ਬਲੌਗ ਬਣਾ।
कुछ बंदे डैश होते हैं।
ਬੋਲੋ ਨਾ, ਬੋਲੋ ਨਾ, ਬੋਲੋ।
डैश पर डैश करना चाहिए, ਉਹ ਦੱਸ।
ਓਏ, ਆਪਣੀ ਭਾਬੀ ਇੱਕ ਹੀ ਆ ਓਏ, ਇੱਧਰ ਭਾਬੀ ਵਾਲਾ ਕੈਮਰਾ ਕਰ ਦੇ। ਉਹ ਭੱਜ ਗਈ ਫਿਰ ਵਿਚਾਰੀ। ਸਾਰੇ ਕਹਿੰਦੇ ਭਾਬੀ ਇੱਕ ਆਪਣੀ ਦਾ। ਇਹ ਹੈ 2 ਫਰਵਰੀ 2031, 31, 31। ਵਿਚੋਲਾ ਕੌਣ ਹੈ? ਵਿਚੋਲਾ ਹੈ ਜੀ ਹਮਾਰਾ ਗੁੱਬਰ, ਗੁੱਬਰ, ਗੁੱਬਰ।
ਇਹਦਾ ਬਲੌਗ
ਉਹ ਗੁੱਬਰ ਆਇਆ ਨਾ, ਗੁੱਬਰ ਨੇ ਨਾ ਭਾਅ। ਹੁਣ ਮੰਨ ਕੇ ਚੱਲ, ਇਹ ਜਾਇਆ ਕਰੂਗਾ, ਆਪਣੇ ਜਾਇਆ ਕਰੂਗਾ, ਪੀਛੇ ਕਰਾ।
ਸਾਰੀ ਐਸੇ।
ਉਹ ਪੀਛੇ ਕਰਾ ਜਾਇਆ ਕਰੂਗਾ। ਮੈਂ ਲੁੰਡੇ ਦੇ, ਲੁੰਡੇ ਤੋਂ ਖਾਣੇ ਕੀ ਢਾਬ। ਸਿੱਧਾ ਭੁੰਦੜ, ਭੁੰਦੜੋਂ ਰਾਮਨਗਰ ਤੇ ਖਾਣੇ ਕੀ ਢਾਬ। ਹੁਣ ਭੈਣ ਚੋ ਇਹਨਾਂ ਕੋਲ ਬਹਾਨਾ ਇਹ ਨਹੀਂਗਾ ਵੀ ਖਾਣੇ ਕੀ ਢਾਬ ਨਹੀਂ ਆਉਣਾ। ਹਾਂ। ਸਹੀ ਹੈ ਕਿ ਨਹੀਂ? ਸਹੀ ਹੈ। ਅਗਰ ਤੁਹਾਡਾ ਰੋਕ ਕੇ ਮੁੜਨਾ ਅੰਕਲ। ਹਾਂ। ਜੋ ਨਾ ਤੇ ਰੋਕ ਕਰ ਮੁੜਦੇ ਆ ਗੋਡਾ।
ਭਈਆ ਦੇ ਵਿਆਹ ਚ ਆਏ ਆ।
ਇਹ ਭਈਆ ਹੈ।
ਜਿਹਦੇ ਲਈ ਤਿਆਰ ਕੀਤਾ ਸੀ, ਹੁਣ ਚੱਲਿਆ ਸੀ।
ਓਏ, ਓਏ, ਕੋਲੇ ਓਏ, ਕੋਲੇ, ਓ ਕੋਲੇ।
ਸੀਰਤ।
ਕੋਲੇ। ਆਸ਼ੀ, ਓਏ ਕੋਲੇ। ਆ ਸੀਰਤ ਨਲੀ ਤੋਂ ਉਤਰ ਹੁੰਦੀ ਸੀ, ਮੈਨੂੰ ਤਾਂ ਪਤਾ ਲੱਗੇ। ਅੱਜ ਪਤਾ ਲੱਗਾ ਕੀ ਹੋ ਗਈ।
ਸੀਰਤ ਆ ਗਈ ਵਿੱਚ ਧੋਣ।
ਸੀਰਤ।
ਹੋਰ ਕਰ, ਹੋਰ ਕਰ।
ਇਹ ਕਰਦੀ ਨੂੰ ਨਾਲੀ ਵੇਖੀਂ, ਐ ਸੁਣ ਕੇ।
ਓਹੋ, ਰੋਟੀ ਖਾਈ ਜਾਂਦੇ ਆ। ਬਾਹਲਾ ਗੰਦਾ ਸੁਗਲਾ। ਕਹਿੰਦੇ ਸਾਰਾ ਕੁਝ ਝੂਠ ਆ।
ਭਾਈ ਝੂਠ ਹੈ, ਮੇਰੀ ਭੈਣ, ਮੇਰੀ ਭਤੀਜੀ ਕੁਛ ਵੀ ਹੈ, ਸੱਚੀ ਹੈ। ਭਰਾਵਾ ਮਜ਼ਾ ਹੀ
ਆ ਜਾ, ਰੋਟੀ ਖਾ ਕੇ।
ਖਾਧੀ, ਖਾਧੀ, ਖਾਧੀ। ਉਹ ਤਾਂ
ਭਾਈ
ਭੈਣ ਚੋਦ ਅੱਧਾ ਕਿਲੋ ਮੱਖਣੀ ਖਾ ਗਿਆ ਤਾਂ। ਉਹਨੂੰ ਤਾਂ ਰੋਟੀ
ਸਾਰੇ ਘਰ ਦੀ ਮੱਖਣੀ ਦਾ ਉਹ ਖਾ ਗਿਆ। ਉਹ ਬਹਿ ਗਿਆ ਨਾ।
हमारे जरूरत है।
ਜਾਗੋ ਟਾਈਮ ਨਹੀਂ ਮਿਲਣਾ ਕੀ ਕੋਲੇ।
हाँ, ये तो बात है।
ਜਾਗੋ ਟਾਈਮ ਨਹੀਂ ਮਿਲਣਾ।
ਚੱਲ ਬੇਬੇ, ਕੋਈ ਨਾ, ਬੱਬੀ ਆ ਜਾਂਦਾ, ਬੱਬੀ ਵੱਲ ਵੇਖ।
ਗੱਲ ਜੋ ਸਹੀ ਕਰਤੀ ਮੈਂ ਜੋ ਬੱਬੀ ਅੱਲਾ ਬੱਬੀ ਆਈ।
ਬੇਬੇ ਬੱਬੀ ਵਾਲੀ ਵੇਖਿਆ ਨਹੀਂ, ਮੈਂ ਕਿਹਾ ਕਹਿਦਾ ਨਹੀਂ ਮੰਨਦੀਆਂ। हाँ सर, रोटी भाई जी हम पांच खा चुके हैं, वो भी मखनी के साथ। पांच रोटियां खा के तो तीन पैग एक्स्ट्रा।
ਨਹੀਂ, ਤੂੰ ਨਸ਼ਾ ਛੱਡ ਕੇ ਆਇਆ ਕਿ ਖਾਣ ਲੱਗਿਆ ਤੂੰ? ਹਾਂ ਓਏ।
हाँ जी ਸਰ। ਕੀ ਛੱਡ ਕੇ ਆਇਆ ਅੰਕਲ?
ਹਾਂ?
ਕੀ ਛੱਡ ਕੇ ਆਇਆ? ਹੈਂ?
ਲੱਗਦਾ ਨਹੀਂ ਕੁਛ।
ਅੰਕਲ ਕਹਿੰਦਾ।
ਹਾਂ।
ਵੀ ਤੂੰ ਖਾਣ ਲੱਗਿਆ ਕਿ ਛੱਡ ਕੇ ਆਇਆ?
ਕੀ? ਕੁਛ ਵੀ। ਠੀਕ ਆ, ਮੇਰੇ ਪਿਓ ਨੇ ਝੋਨਾ ਲਿਆ 14 ਰੁਪਏ ਦਾ, ਆਪਾਂ 16 ਵੇਚਾਂਗੇ। 2 ਰੁਪਏ ਬਚਣਗੇ। ਉਹ ਲੱਦ ਗਏ, ਮੰਡੀ ਸੱਟ ਗਏ।
ਇਹ ਹੁਣ ਬੋਰਡ ਮਾਰ ਰਹੇ ਆ।
हाँ, हम तो बोर्ड मार रहे हैं, बिल्कुल भाई जी। तुम्हें पक्का बकाया जो मिल रहा है। ਜਦੋਂ ਤੈਨੂੰ ਧੱਕਿਆ ਹੁੰਦਾ ਸੀ ਅੰਕਲ ਦੇ ਪਿੱਛੇ ਹੀ ਖੇਤੀਬਾੜੀ 'ਚ। ਹੈਂ? हिंदी तो हमने सीखी है भाई। 30 ਕਿੱਲੇ ਨੂੰ ਅੰਕਲ ਦੇ ਪਿੱਛੇ ਧੱਕਿਆ ਹੁੰਦਾ ਸੁਖਨੇ ਵਾਲੀ ਪੈਲੀ 'ਚ। ਐ ਅੰਕਲ, ਅੰਕਲ, ਇਹ ਤੇਰੀ ਥਾਂ ਤੇ ਹੁੰਦਾ 30 ਕਿੱਲੇ ਸੁਖਨੇ ਵਾਲੀ ਥਾਂ 'ਚ। ਇਹਦਾ ਕਰ ਦਿੰਦਾ ਕਾਮਯਾਬ। ਤੂੰ ਤਾਂ ਪਿੱਛੇ ਕਰ ਦਿੰਦਾ ਕਾਮਯਾਬ ਬਾਈ।
ਨਾ, ਨਾ।
ਕਹਿੰਦਾ ਮੈਂ ਜਾਣਦਾ ਕੋਈ ਗੱਲ ਨਹੀਂ।
ਤੂੰ ਤਾਂ ਕਾਮਯਾਬ ਕਰਤਾ ਨਾ।
हिंदी कहाँ से सीखी है? हिंदी कहाँ से सीखी है?
हिंदी हमने सीखी है भाई जी, आपके यहाँ ही।
हाँ, यहाँ कोई हिंदी नहीं बोलता।
मैंने हरियाणवी सीखी है, यहीं सीखी है भाई।
ਬੋਤਲਾਂ ਨੇ ਲਾਈ ਬਈ ਪੂਰੀ ਰੌਣਕ ਵਿਆਹ 'ਚ।
ਨਾਲ ਲਵਾਉਣ ਨੂੰ ਫਿਰਦੇ ਆ।
ਜਮਾਂ ਨਹੀਂ ਲਵਾਉਂਦੇ ਉਹ।
ਲਵਾਉਂਦੇ ਕਿਉਂ ਨਹੀਂ?
ਲਵਾ, ਮੇਰੇ ਨਾਲ ਲਵਾ ਕੱਲ੍ਹ। ਮੇਰੇ ਨਾਲ ਲਵਾ। ਨਾਲ ਕਰ, ਮੇਰੇ ਨਾਲ ਲਵਾ।
ਓਏ। ਹਾਂ ਜੀ ਬਾਈ।
ਖਰਾੜੀ ਓਏ, ਖਰਾੜੀ, ਤੇਰੇ 3 ਕਿੱਲੇ ਲਵਾ ਦਾਂ 8 ਕਿੱਲਿਆਂ ਚੋਂ।
ਮੈਂ ਡੂਢ ਹੀ ਲਵਾ ਦੇ ਬਹੁਤ।
ਓਏ, ਕੱਲ੍ਹ ਸੰਦੀਪ ਆਊਗਾ। ਤੂੰ ਕੀ ਕਿਹਾ ਸੀ? ਤੂੰ ਕਿਹਾ ਅੱਜ ਦਾ ਅੱਜ।
ਹਾਂ, ਇਹਨੇ ਕਿਹਾ ਸੀ, ਕਿਹਾ ਸੀ।
ਅੱਜ ਹੀ ਕਹੀ ਜਾਂਦਾ।
ਉਹ ਬਣਾ ਬਣਾਈ ਜਾਂਦਾ ਸੀ।
ਮੈਂ ਨਾਲ ਲੈਂਦਾ ਹੀ ਨਹੀਂ।
ਆਪਣੇ ਕੱਪੜੇ ਪੈਕ ਹੀ ਯਾਰ। ਪੈਕ। ਦੁੱਧ ਅੱਡੇ ਤੇ ਆ ਕੇ ਮਾਰ ਦੂਗਾ ਬਸ।
ਆਪਾਂ ਅੰਕਲ ਅੰਕਲ, ਮੇਰੇ ਵੱਲੋਂ ਗੁੱਸਾ ਨਾ ਕਰੀਂ, ਮੈਂ ਕੱਲ੍ਹ ਨੂੰ ਆਵਾਂ।
ਆ ਗਿਆ, ਭੱਜਣਾ ਨਹੀਂ ਤੂੰ।
ਇਹਦਾ ਵਿਆਹ ਕੰਪਲੀਟ ਹੋ ਗਿਆ, ਇਹਦਾ ਵਿਆਹ ਕੰਪਲੀਟ ਹੋ ਗਿਆ।
ਬਸ, ਮੇਰਾ
ਇਹਦੇ ਵਿਆਹ ਸਫਲ ਆ।
ਇਹ ਸੰਦੀਪ ਆਜੂ, ਸੰਦੀਪ ਨੂੰ ਐਡਾ
ਭਰਾਵਾ ਦੀ ਭਾਜੀ ਭੂਜੀ ਲੈ ਜਾਂਦਾ ਆ।
ਬੰਦੇ ਪਿੱਛੇ ਗਏ ਮੈਂ ਬਸ ਆ ਪਤਾ।
ਉਹਦੇ ਨੂੰ ਤਾਂ ਖੁਰਦੂ ਆ।
ਫਿਰ ਮੇਰੀ ਮਾਂ ਹੈਗੀ ਆ। ਫਿਰ ਮੇਰੀ ਮਾਂ ਹੈਗੀ ਆ। ਨਾਨਕੇ ਆਏ ਨੇ ਬਈ।
ਇਹ ਦੋਵੇਂ ਪਾਸੇ ਕਰ ਗਿਆ, ਫਿਰ ਮੇਰੀ ਮਾਂ ਹੈਗੀ ਆ।
ਦੋਵੇਂ ਪਾਸੇ ਕੋਈ ਨਹੀਂ, ਆਪਾਂ ਆਵਾਂਗੇ ਫਿਰ ਨਾਨਕਿਆਂ ਨਾਲ। ਕਾਲੇ ਕਾਲੇ ਕਿਹਦੇ ਕਿਤੇ ਕੱਚੇ ਕਾਲੇ ਕਿ ਕਿਹੜੇ ਆ ਬਈ? ਅਸੀਂ ਨਾਨਕਿਆਂ ਵੱਲੋਂ ਵੀ ਆ ਸਕਦੇ ਆ, ਨੱਚਣਾ ਹੈ।
ਹਾਂ।
ਬੜੀ ਗੱਲ ਆ।
ਓਏ ਨਹੀਂ ਨਹੀਂ, ਬੋਤਲੇ।
ਹਾਂ।
ਮੇਰੀ ਗੱਲ, ਓਏ ਤੂੰ ਨਾਨਕਿਆਂ ਵਾਲੇ ਪਾਸੋਂ ਆਈਂ, ਉਹਨਾਂ ਕੋਲ ਬੰਦੇ ਘੱਟ ਆ।
ਨਾਨਕਿਆਂ ਵਾਲੇ ਪਾਸੋਂ। ਓਏ ਇੱਕ ਮਿੰਟ ਅੰਕਲ, ਮੇਰੀ ਮਾਂ, ਓਏ ਗੱਲ ਸੁਣ। ਹਾਂਜੀ ਅੰਕਲ। ਹਾਂ, ਮੇਰੀ ਮਾਂ ਨਾਨਕਿਆਂ ਵਾਲੇ ਪਾਸੋਂ। ਓਏ ਕੋਲੇ, ਮੇਰੀ ਮਾਂ ਨਾਨਕਿਆਂ ਵਾਲੇ ਪਾਸੋਂ ਆ ਗਈ ਨਾ।
ਆਉਂਦੇ, ਆਉਂਦੇ।
ਇਹ ਦਾਦਕੇ ਜਿੰਨੇ ਮਰਜ਼ੀ ਆ।
ਓਏ ਆਉਂਦੇ, ਆਉਂਦੇ, ਹਾਂ, ਆਉਂਦੇ।
ਆਉਂਦੇ।
ਹਾਂ, ਆ ਲੈ। ਇਹ ਗੱਲ ਨਿਬੜ ਗਈ। ਤੂੰ ਫੋਨ ਲਾ। ਆਉਂਦੇ ਬਈ, ਬੁੜੀ ਨੂੰ ਕਹਿ ਦੇ।
ਫੋਨ ਲਾ।
ਹਾਂ, ਬੁੜੀ ਨੂੰ ਕਹਿ ਦੇ।
ਇਹ ਬਦਮਾਸ਼ ਨੂੰ ਫੋਨ ਲਾਊਗਾ। ਬੋਲਾਂ ਦੇ ਵੀ।
ਆ ਬਦਮਾਸ਼ ਨੂੰ ਫੋਨ ਲਾਉਣ ਲੱਗਿਆ, ਬਦਮਾਸ਼ ਨੂੰ ਫੋਨ ਲਾਉਣ ਲੱਗਿਆ।
ਲਾ, ਲਾ, ਅਸੀਂ ਨਹੀਂ ਜਾਂਦੇ ਬਦਮਾਸ਼।
ਓਏ ਮੰਮੀ ਦਾ ਕੀ ਲਾਈ ਨਾ।
ਕੋਈ ਨਾ, ਫਿਰ ਕੱਲ੍ਹ ਨੂੰ ਜਿੱਤ ਕੇ ਵਿਖਾਇਓ, ਮੈਂ ਤਾਂ ਮੰਨੂਗਾ। ਮੈਂ ਤੁਹਾਨੂੰ ਦੱਸਤਾ ਇੰਨੇ ਦਿਨ।
ਜਿੱਤਾਂਗੇ, ਜਿੱਤਾਂਗੇ, ਜਿੱਤਾਂਗੇ ਉਸਤਾਦ, ਜਿੱਤਾਂਗੇ ਕੱਲ੍ਹ ਨੂੰ।
ਕੱਲ੍ਹ ਨੂੰ ਪਤਾ ਲੱਗੂਗਾ।
ਓਧਰ ਵੇਖਿਆ ਈ ਨਾ ਭਾਬੀ ਕਿਵੇਂ ਕਰਦੀ। ਨਾ, ਨਾ, ਭਾਬੀ ਕਹਿੰਦੀ ਵੀ ਤੇਰੀ ਭੂਆ ਨਾ ਬੋਲੇ। ਭੂਆ ਬਾਹਲੀ ਭੈੜੀ ਮਾਰਦੀ।
ਚੱਲ ਠੀਕ ਆ ਪੀਸ਼ੇ ਓਏ, ਸਵੇਰੇ ਮਿਲਦੇ ਆ। ਨਹੀਂ ਯਾਰ, ਪਾਵਾਂਗੇ ਤਾਂ ਅਸੀਂ ਉੱਥੇ ਜਾ ਕੇ ਹੁਣ।
ਮਾੜਾ ਜਾਇਆ ਵੇਖ ਕੇ ਭਰਾ।
ਕੋਈ ਨਾ, ਕੋਈ ਨਾ, ਕੋਈ।
ਸ਼ੇਰ ਯਾਦ ਕਰਾ, ਸ਼ੇਰ ਮਾਰਾਂ ਮੈਂ। ਮੇਰਾ ਵਲੌਗ ਐਂਡ ਆ।
ਆਪਣੇ ਤੋਂ ਨਹੀਂ ਬੋਲਿਆ ਜਾਂਦਾ। ਆਪਣੇ ਆਉਂਦਾ ਨਹੀਂ ਸ਼ੇਰ।
ਸ਼ੇਰ ਮਾਰ ਦੇ।
ਇਹ ਵਲੌਗ ਪੂਰਾ।